ਤੁਸੀਂ ਦੇਖ ਰਹੇ ਹੋ ਮੋਹਾਲੀ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਮੋਹਾਲੀ ਫੇਅਰ ਹੈ ਉਹ ਲੱਗ ਚੁੱਕਿਆ ਹੈ। ਇੱਥੇ ਤੁਸੀਂ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਵੈਰਾਈਟੀਆਂ ਦੇਖ ਸਕਦੇ ਹੋ। ਪਹਿਲਾਂ ਇਹ ਤੁਸੀਂ ਐਂਟਰੀ ਤੇ ਵੜਦੇ ਸਾਰ ਹੀ ਜਿਹੜਾ ਪਾਨ ਦਾ, ਬਨਾਰਸੀ ਪਾਨ ਦਾ ਜਿਹੜਾ ਸਟਾਲ ਹੈ, ਤਾਂ ਤੁਸੀਂ ਪਾਨ ਚੱਕ ਸਕਦੇ ਹੋ ਉੱਥੇ। ਤਾਂ ਨਾਲ ਹੀ ਜਿਹੜੇ ਕੱਪ ਨੇ, ਚੀਨੀ ਦੇ ਕੱਪ ਘਰਾਂ ਦੇ ਵਿੱਚ ਬੀਬੀਆਂ ਲਈ ਸਪੈਸ਼ਲ ਹੈ। ਇਹ ਤੁਸੀਂ ਦੇਖ ਰਹੇ ਹੋ ਵੱਖ-ਵੱਖ ਤਰ੍ਹਾਂ ਦੇ ਇੱਥੇ ਸਟਾਲ ਲੱਗੇ ਹੋਏ ਨੇ। ਤਾਂ ਹੋਰ ਜਿਹੜਾ ਇੱਕ ਥੋੜ੍ਹੀ ਖਿੱਚ ਦਾ ਕੇਂਦਰ ਬਣਾਇਆ ਹੋਇਆ ਇਹਨਾਂ ਨੇ, ਇੱਕ ਸਿੰਗਾਪੁਰ ਏਅਰਲਾਈਨ, ਇੱਥੇ ਇੱਕ ਪਲੇਨ ਬਣਾਇਆ ਹੋਇਆ ਜਿਸ ਦੇ ਵਿੱਚ ਉਹਦੀ ਐਂਟਰੀ ਦਿੱਤੀ ਗਈ ਹੈ ਇਸ ਫੇਅਰ ਦੇ ਵਿੱਚ ਐਂਟਰ ਹੋਣ ਦੇ ਲਈ, ਇਸ ਮੇਲੇ ਦੇ ਵਿੱਚ। ਤਾਂ ਤੁਸੀਂ ਦੇਖ ਰਹੇ ਹੋ ਜਿਹੜਾ ਪਲੇਨ ਹੈ, ਪਲੇਨ ਦੀ ਜਿਹੜੀ ਦਿੱਖ ਹੈ ਉਸੇ ਤਰ੍ਹਾਂ ਬਣਾਈ ਹੋਈ ਹੈ ਜਿਵੇਂ ਸਿੰਗਾਪੁਰ ਏਅਰਲਾਈਨਸ ਦਾ ਪਲੇਨ ਹੁੰਦਾ। ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੀ ਟਿਕਟ ਵੀ ਇਹਨਾਂ ਨੇ ਇੱਕ ਪ੍ਰਾਈਸ ਰੱਖਿਆ ਗਿਆ ਅਲੱਗ-ਅਲੱਗ, ਜਿਹੜੇ ਐਂਟਰੀ ਦਾ ਪ੍ਰਾਈਸ ਹੈਗਾ ਤੇ 50 ਰੁਪੀਸ, 50 ਰੁਪਏ। ਤਾਂ ਉਸ ਤੋਂ ਬਾਅਦ ਵਿੱਚ ਤੁਸੀਂ ਚੰਡੋਲ ਝੁੱਟੋਗੇ, ਉਹ ਫਿਰ ਅਲੱਗ-ਅਲੱਗ ਸਾਰੇ ਅੰਦਰ ਪ੍ਰਾਈਸ ਨੇ। ਤਾਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਬੱਚਿਆਂ ਦੇ ਲਈ, ਖਾਸ ਕਰਕੇ ਬੱਚਿਆਂ ਦੇ ਮਨੋਰੰਜਨ ਲਈ ਇੱਥੇ ਬਹੁਤ ਸਾਰੀ ਜਿਹੜੀਆਂ ਚੀਜ਼ਾਂ ਨੇ, ਛੋਟੇ ਝੂਲੇ ਨੇ, ਇਹ ਦੇਖ ਸਕਦੇ ਹੋ ਤੁਸੀਂ ਬੱਚਿਆਂ ਦੇ ਝੂਟਣ ਦੇ ਲਈ ਇਹ ਚੰਡੋਲ ਹੈ। ਇੱਥੇ ਬੱਚੇ ਜਿਹੜੇ ਹੈ ਝੂਟ ਸਕਦੇ ਆ ਚੰਡੋਲ ਦੇ ਵਿੱਚ ਆ ਕੇ। ਤਾਂ ਹੋਰ ਅੱਗੇ ਵੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਇਹ ਜੰਪਿੰਗ ਦੇ ਲਈ ਬੱਚੇ ਜੰਪ ਕਰ ਸਕਦੇ ਨੇ ਇੱਥੇ ਖੇਡਣ ਵਾਸਤੇ ਬੱਚਿਆਂ ਦੇ ਜਿਹੜੇ ਅਲੱਗ-ਅਲੱਗ ਇੱਥੇ ਝੂਲੇ ਜਾਂ ਹੋਰ ਪੋਲ ਕਿਸ਼ਤੀਆਂ ਬਣਾਈਆਂ ਹੋਈਆਂ ਨੇ ਬੱਚਿਆਂ ਦੇ ਵਾਸਤੇ। ਇਹ 5 ਮਿੰਟ ਦੇ ਜਿਹੜੇ ਇੱਥੇ ਟਿਕਟ ਦੇ 50 ਰੁਪਏ ਨੇ। ਇਹ ਤਾਂ ਤੁਸੀਂ ਦੇਖ ਸਕਦੇ ਹੋ ਇਹ ਬੱਚਿਆਂ ਦੇ ਛਾਲਾਂ ਮਾਰਨ ਲਈ ਇਹ ਬਣਾਇਆ ਹੋਇਆ ਇਹ ਵਾਲਾ। ਦੇਖ ਸਕਦੇ ਹੋ ਬੱਚੇ ਕਿਸ ਤਰੀਕੇ ਦੇ ਨਾਲ ਜਿਹੜਾ ਇੱਥੇ ਫਨ ਕਰ ਰਹੇ ਨੇ। ਖਾਸ ਕਰਕੇ ਇੱਥੇ ਲੋਕ ਜ਼ਿਆਦਾ ਬੱਚਿਆਂ ਨੂੰ ਹੀ ਲੈ ਕੇ ਆਉਂਦੇ ਨੇ ਤਾਂ ਜੋ ਬੱਚੇ ਉਹਨਾਂ ਦੇ ਜਿਹੜੇ ਫਨ ਕਰ ਸਕਣ, ਥੋੜ੍ਹਾ ਮੌਜ ਮਸਤੀ ਕਰ ਸਕਣ, ਕਿਉਂਕਿ ਸੰਡੇ ਵਾਲੇ ਦਿਨ ਇੱਥੇ ਥੋੜ੍ਹਾ ਜ਼ਿਆਦਾ ਕਰਾਊਡ ਹੁੰਦਾ। ਅੱਜ ਜਿਹੜਾ ਇੱਥੇ ਰਸ਼ ਹੈ ਉਹ ਪੈਣਾ ਜਿਹੜਾ ਸ਼ੁਰੂ ਹੋ ਗਿਆ ਹੁਣ ਤੋਂ ਹੀ। ਤਾਂ ਤੁਸੀਂ ਦੇਖ ਸਕਦੇ ਹੋ ਇੱਧਰ ਨਾਲ ਦੇਖੀਏ ਜੇਕਰ ਗੱਲ ਕਰੀਏ ਵੀ ਚੰਡੋਲ ਦੀ, ਚੰਡੋਲ ਵੀ ਹੈ। ਚੰਡੋਲ ਦੇ ਵਿੱਚ ਤਾਂ ਹਰ ਇੱਕ ਤਰ੍ਹਾਂ ਦਾ ਜਿਹੜਾ ਹੈ ਬੰਦਾ ਬੈਠ ਸਕਦਾ, ਬੱਚੇ ਹੋਣ, ਬਜ਼ੁਰਗ ਹੋਣ, ਬੀਬੀਆਂ, ਸਾਰੇ ਹੀ ਬੈਠ ਸਕਦੇ ਨੇ। ਇਹ ਚੰਡੋਲ ਜਿਹੜਾ ਲਾਇਆ ਹੋਇਆ, ਤਾਂ ਚੰਡੋਲ ਝੂਟਣ ਦੇ ਜਿਹੜੇ ਸ਼ੌਕੀਨ ਨੇ ਉਹ ਇੱਥੇ ਆ ਕੇ ਚੰਡੋਲ ਵੀ ਝੂਟ ਸਕਦੇ ਨੇ। ਤਾਂ ਨਾਲ ਹੀ ਇਸ ਦੇ ਇੱਕ ਹੋਰ ਹੈ ਜਿਹੜਾ ਝੂਲਾ, ਉਸ ਦੇ ਵਿੱਚ ਵੀ ਝੂਟੇ ਆਉਂਦੇ ਆ। ਤਾਂ ਤੁਸੀਂ ਦੇਖ ਸਕਦੇ ਹੋ ਬੋਟ ਟਾਈਪ ਝੂਲਾ ਇਹ ਦੇਖ ਸਕਦੇ ਹੋ। ਇਹਨਾਂ ਦੀ ਜਿਹੜੇ ਅਲੱਗ-ਅਲੱਗ ਟਿਕਟ ਹੈ ਜਿਹੜੀ ਰੱਖੀ ਗਈ ਇਹਨਾਂ ਦੇ ਵੱਲੋਂ, ਤਾਂ ਤੁਸੀਂ ਦੇਖ ਸਕਦੇ ਹੋ ਇਸ ਦੇ ਵੀ ਜਿਹੜੇ 50 ਰੁਪਏ ਨੇ ਇੱਕ ਵਾਰ ਝੂਟਾ ਲੈਣ ਦੇ 50 ਰੁਪਏ ਨੇ। ਇਹ ਚੰਡੋਲ ਹੈ, ਚੰਡੋਲ ਵੀ ਚੱਲ ਰਿਹਾ ਹੈ। ਤਾਂ ਨਾਲ ਜਿਹੜਾ ਝੂਲਾ, ਬੋਟ ਝੂਲਾ, ਤਾਂ ਉਹਦੇ ਨਾਲ ਹੀ ਜਿਹੜਾ ਹੈਗਾ ਆ ਬ੍ਰੇਕ ਡਾਂਸ। ਬ੍ਰੇਕ ਡਾਂਸ ਇੱਕ ਇਹ ਵੀ ਝੂਲਾ ਹੈ, ਇਹ ਬਹੁਤ ਤੇਜ਼ ਚੱਲ ਕੇ ਇੱਕਦਮ ਬ੍ਰੇਕ ਹੁੰਦਾ ਹੈ, ਆਸ-ਪਾਸ ਜ਼ਿਗ ਜੈਗ ਟਾਈਪ ਜਿਹਾ ਬਣਿਆ ਹੋਇਆ, ਘੁੰਮ ਜਾਂਦਾ ਵਿੱਚੋਂ। ਤਾਂ ਦੇਖ ਰਹੇ ਹੋ ਤੁਸੀਂ, ਇਹਨੇ ਵੀ ਹੁਣ ਜਿਹੜਾ ਇਹ ਚਲਾਣਗੇ। ਤਾਂ ਉਸ ਤੋਂ ਅੱਗੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਹੜਾ ਝੂਲਾ ਹੈ। ਉਹ ਹੈਗਾ ਆ ਡਰੈਗਨ, ਸੁਪਰ ਡਰੈਗਨ ਟ੍ਰੇਨ ਹੈ। ਇਹ ਵੀ ਬੱਚਿਆਂ ਵਾਸਤੇ ਹੀ ਹੈ, ਤਾਂ ਤੁਸੀਂ ਦੇਖ ਸਕਦੇ ਹੋ। ਹੋਰ ਮੇਲੇ ਦੇ ਵਿੱਚ ਬਹੁਤ ਸਾਰੀਆਂ ਆਈਟਮਾਂ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਣਗੀਆਂ। ਬਹੁਤ ਸਾਰੀਆਂ ਚੀਜ਼ਾਂ ਖਾਣ ਲਈ ਵੀ ਸਟਾਲ ਲੱਗੇ ਹੋਏ ਨੇ, ਉਹ ਵੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਤਾਂ ਚੰਡੋਲ ਚੱਲ ਰਹੇ ਨੇ, ਦੇਖ ਸਕਦੇ ਹੋ ਤੁਸੀਂ। ਲੋਕ ਇੱਥੇ ਆਪਣੇ ਬੱਚਿਆਂ ਨੂੰ ਲੈ ਕੇ ਪਹੁੰਚਦੇ ਨੇ ਤਾਂ ਜੋ ਉਹਨਾਂ ਦਾ ਜਿਹੜਾ ਸੰਡੇ ਵਾਲੇ ਦਿਨ ਜਿਹੜਾ ਫੰਕਸ਼ਨ ਹੈ, ਮਨੋਰੰਜਨ ਹੋ ਸਕੇ। ਮਨੋਰੰਜਨ ਦੇ ਲਈ ਖਾਸ ਜਿਹੜਾ ਫੇਅਰ ਲੱਗਦਾ ਹੈ, ਫੇਅਰ ਮੇਲਾ ਜਿਹੜਾ ਤੁਸੀਂ ਦੇਖ ਸਕਦੇ ਹੋ ਮੋਹਾਲੀ ਦੇ ਵਿੱਚ ਟ੍ਰੇਡ ਫੇਅਰ ਲੱਗਿਆ ਹੋਇਆ, ਤਾਂ ਦੇਖ ਸਕਦੇ ਹੋ ਤੁਸੀਂ। ਇਹ ਟ੍ਰੇਨ ਹੈ, ਬੱਚਿਆਂ ਵਾਲੀ ਟ੍ਰੇਨ। ਖੈਰ ਛੋਟੇ ਬੱਚੇ ਕਈ ਵਾਰ ਡਰਦੇ ਹੁੰਦੇ ਨੇ, ਤਾਂ ਉਹਨਾਂ ਦੀਆਂ ਮੰਮੀਆਂ ਵੀ ਨਾਲ ਬੈਠ ਜਾਂਦੇ ਨੇ। ਤਾਂ ਦੇਖ ਸਕਦੇ ਹੋ ਤੁਸੀਂ ਟ੍ਰੇਨ ਦੇ ਵਿੱਚ ਬੱਚੇ ਨੂੰ ਨਾਲ ਬਿਠਾਇਆ ਹੋਇਆ ਉਸਦੀ ਮਾਤਾ ਨੇ। ਇਹ ਟ੍ਰੇਨ ਦੇ ਵਿੱਚ ਬੱਚੇ ਬਹੁਤ ਚੜ੍ਹ ਕੇ ਜਿਹੜੇ ਖੁਸ਼ ਹੁੰਦੇ ਨੇ। ਤਾਂ ਹੋਰ ਅਸੀਂ ਅੱਗੇ ਤੁਹਾਨੂੰ ਲੈ ਕੇ ਚੱਲਦੇ ਹਾਂ। ਇਹ ਹੈਗਾ ਇਹ ਭੂਤ ਬੰਗਲਾ। ਇਹ ਤੁਸੀਂ ਭੂਤ ਬੰਗਲਾ ਅਕਸਰ ਹੀ ਬਹੁਤ ਸਾਰੇ ਮਾਲ, ਸ਼ਾਪਿੰਗ ਮਾਲਸ ਜਾਂ ਵਿੱਚ ਹੁੰਦਾ ਹੈ ਜਾਂ ਹੋਰ ਥਾਵਾਂ 'ਤੇ ਹੁੰਦਾ ਜਿਹੜਾ ਭੂਤ ਬੰਗਲਾ ਹੁੰਦਾ ਹੈ। ਤਾਂ ਇਹ ਦਿਲ ਬਣਾਇਆ ਹੋਇਆ, ਜੇ ਕਿਸੇ ਨੇ ਸੈਲਫੀ ਲੈਣੀ ਹੈ ਇਸ ਦੇ ਵਿੱਚ ਖੜ੍ਹ ਕੇ, ਤਾਂ ਉਹ ਚੰਦ ਬਣਾਇਆ ਹੋਇਆ, ਘਰ ਬਣਾਇਆ ਹੋਇਆ। ਤਾਂ ਇੱਧਰ ਸੈਲਫੀ ਲੈਣ ਲਈ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਬਣਾਈਆਂ ਹੋਈਆਂ ਨੇ। ਤਾਂ ਇੱਥੇ ਦੇਖ ਸਕਦੇ ਹੋ ਤੁਸੀਂ ਜਿਹੜੇ ਬਹੁਤ ਲੋਕ ਇੱਥੇ ਆਉਂਦੇ ਨੇ। ਉਹ ਟਾਵਰ ਬਣਾਇਆ ਹੋਇਆ ਪੈਰਿਸ ਦਾ ਜਿਹੜਾ ਟਾਵਰ ਹੈ। ਤਾਂ ਤੁਸੀਂ ਹੋਰ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਕੀ ਕੀ ਇਹ ਜਿਹੜੇ ਖਾਸ ਪ੍ਰਬੰਧ ਨੇ ਇਸ ਮੇਲੇ ਦੇ ਵਿੱਚ, ਇਸ ਫੇਅਰ ਮੇਲੇ ਦੇ ਵਿੱਚ। ਤਾਂ ਹੋਰ ਦੇਖਦੇ ਹਾਂ ਅੱਗੇ ਜਾ ਕੇ ਕੀ ਇਹਨਾਂ ਦੇ ਵੱਲੋਂ ਬਣਾਇਆ ਹੋਇਆ, ਟ੍ਰੇਨ ਬਣਾਈ ਹੋਈ ਹੈ। ਤਾਂ ਇਹ ਜਿਹੜੀ ਅਲੱਗ-ਅਲੱਗ ਇੱਥੇ ਦੇਖ ਸਕਦੇ ਹੋ ਤੁਸੀਂ ਕੁੜੀਆਂ ਸੈਲਫੀਆਂ ਕਿਸ ਤਰ੍ਹਾਂ ਲੈਂਦੀਆਂ ਨੇ। ਇਹ ਟ੍ਰੇਨ ਬਣਾਈ ਹੋਈ ਹੈ, ਟ੍ਰੇਨ ਦੇ ਵਿੱਚ ਬੈਠ ਕੇ ਵੀ ਤੁਸੀਂ ਸੈਲਫੀ ਲੈ ਸਕਦੇ ਹੋ। ਤਾਂ ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਜਿਹੜੀ ਦੇਖਿਆ, ਇਹ ਸਾਰਾ ਹੀ ਟ੍ਰੇਡ ਫੇਅਰ ਮੋਹਾਲੀ ਦਾ ਤੁਹਾਨੂੰ ਜਿਹੜਾ ਇੱਥੇ ਦੇਖਣ ਨੂੰ ਮਿਲੇਗਾ ਇਸ ਵਾਰੀ। ਇਸ ਦੀ ਅਲੱਗ-ਅਲੱਗ ਜਿਹੜੀ ਟਿਕਟ ਹੈ। ਤਾਂ ਬਹੁਤ ਸਾਰੇ ਇੱਥੇ ਲੋਕ ਨੇ ਆ ਕੇ ਆਪਣਾ ਮਨੋਰੰਜਨ ਕਰਦੇ ਨੇ। ਤਾਂ ਇੱਧਰ ਇਹ ਸਟਾਲ ਨੇ, ਸਟਾਲ ਬਹੁਤ ਤਰ੍ਹਾਂ ਦੇ ਸਟਾਲ ਲਾਏ ਹੋਏ ਨੇ। ਲੋਕ ਆ ਕੇ ਇੱਥੇ ਫਾਸਟ ਫੂਡ ਵੀ ਜਿਹੜਾ ਖਾਂਦੇ ਨੇ। ਤਾਂ ਫਾਸਟ ਫੂਡ ਦੇ ਜਿਹੜੇ ਸ਼ੌਕੀਨ ਨੇ ਖਾਣ ਦੇ, ਉਹਨਾਂ ਦੇ ਲਈ ਵੀ ਇੱਕ ਖਾਸ ਤੇ ਸਪੈਸ਼ਲ ਜਗ੍ਹਾ ਹੈ। ਅਲੱਗ-ਅਲੱਗ ਤਰ੍ਹਾਂ ਦੀਆਂ ਇੱਥੇ ਵੈਰਾਈਟੀਆਂ ਤੁਹਾਨੂੰ ਮਿਲ ਜਾਣਗੀਆਂ ਖਾਣ ਲਈ। ਤਾਂ ਇਹ ਨਿਸ਼ਾਨੇ ਲਾਉਣ ਵਾਸਤੇ ਗਨ ਸ਼ੂਟਿੰਗ ਰੇਂਜ ਇਹਨਾਂ ਨੇ ਬਣਾਈ ਹੋਈ ਹੈ। ਤਾਂ ਉੱਧਰ ਲੈਟਰੀ ਵਾਲਾ ਜਿਹੜਾ ਬਣਾਇਆ ਹੋਇਆ, ਤਾਂ ਦੇਖ ਸਕਦੇ ਹੋ ਤੁਸੀਂ।
ਬਹੁਤ ਜਿਹੜੇ ਇੱਥੇ ਸਟਾਲ ਲੱਗੇ ਹੋਏ ਨੇ, ਤਾਂ ਇਹ ਸਾਰੀਆਂ ਲੋਟਰੀਜ਼ ਨੇ। ਇਹ ਨਿਸ਼ਾਨੇ ਵਾਸਤੇ ਗਨਜ਼ ਰੱਖੀਆਂ ਹੋਈਆਂ ਨੇ, ਜਿਹੜਾ ਨਿਸ਼ਾਨਾ ਲਾਵੇਗਾ ਅਲੱਗ-ਅਲੱਗ ਤਰ੍ਹਾਂ ਦੇ ਇਨਾਮ ਨੇ। ਉਸ ਗਨਜ਼ ਜਿਹੜਾ ਸ਼ੂਟਿੰਗ ਬਣਾਈ ਹੋਈ ਇਹਨਾਂ ਦੇ ਵੱਲੋਂ ਰੇਂਜ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ, ਖਾਸ ਕਰ ਬੀਬੀਆਂ ਲਈ ਸਪੈਸ਼ਲ ਚਾਦਰਾਂ ਵਗੈਰਾ ਜਾਂ ਹੋਰ ਘਰ ਦਾ ਸਮਾਨ ਹੈ, ਦੇਖ ਰਹੇ ਹੋ ਤੁਸੀਂ। ਵੂਡਨ ਦਾ ਵੀ ਇੱਥੇ ਬਹੁਤ ਸਾਰਾ ਸਮਾਨ ਹੈ, ਉਹ ਵੂਡਨ ਦਾ ਸਮਾਨ ਪਰਲੀ ਸਾਈਡ ਪਿਆ। ਤਾਂ ਹੋਰ ਘਰ ਦੀ ਵਰਤੋਂ ਦੇ ਜਿਹੜੇ ਨਿੱਜੀ ਲੋੜਾਂ ਲਈ ਬੀਬੀਆਂ ਘਰ 'ਚ ਵਰਤਦੀਆਂ ਨੇ, ਉਹ ਸਮਾਨ ਹੈ। ਤਾਂ ਇੱਥੇ ਸੇਲ ਲੱਗੀ 80 ਰੁਪਏ ਦੀ ਟੋਟਲ ਜਿਹੜੀ ਸੇਲ ਹੈ। ਇਹ ਕੱਪ ਨੇ ਚੀਨੀ ਦੇ ਜਾਂ ਹੋਰ ਪਲੇਟਾਂ ਵਗੈਰਾ। ਤਾਂ ਦੇਖ ਸਕਦੇ ਹੋ ਤੁਸੀਂ ਇਸ ਟ੍ਰੇਡ ਫੇਅਰ ਦੇ ਵਿੱਚ ਕਾਫੀ ਲੋਕ ਨੇ ਜਿਹੜੇ ਸੰਡੇ ਵਾਲੇ ਦਿਨ ਤਾਂ ਕਾਫੀ ਜਣੇ ਆਉਂਦੇ ਨੇ, ਪਰ ਫਿਰ ਵੀ ਇਹ ਦੇਖ ਸਕਦੇ ਹੋ ਤੁਸੀਂ ਜਿਹੜਾ ਇੱਥੇ ਕਰਾਊਡ ਹੈ ਕਿੰਨਾ ਹੈ ਅੱਜ ਸੰਡੇ ਵਾਲੇ ਦਿਨ ਵੀ। ਬਹੁਤ ਸਾਰੇ ਲੋਕ ਇਸ ਟ੍ਰੇਡ ਫੇਅਰ ਦੇ ਵਿੱਚ ਆਉਂਦੇ ਨੇ। ਤਾਂ ਇਹ ਜਿਹੜਾ ਜਹਾਜ਼ ਹੈ ਬਣਾਇਆ ਹੋਇਆ ਸਿੰਗਾਪੁਰ ਏਅਰਲਾਈਨਜ਼, ਅਸੀਂ ਤੁਹਾਨੂੰ ਮੇਲੇ ਦੇ ਵੱਲ ਇੱਕ ਵਾਰੀ ਕੈਮਰਾ ਮਾਰ ਕੇ ਦਿਖਾਉਂਦੇ ਹਾਂ ਦੂਰੋਂ। ਉਹ ਸੈਲਫੀ ਹੈ ਜਿਸ ਦੇ ਵਿੱਚ ਤੁਸੀਂ ਆਪਣੀ ਵੀਡੀਓ ਜਿਹੜੀ ਹੈ ਰਾਊਂਡ ਅਪ ਘੁੰਮਦਾ ਹੈ, ਰਾਊਂਡ ਅਪ ਘੁੰਮ ਕੇ ਤੁਸੀਂ ਉਸ ਦੇ ਵਿੱਚ ਵੀਡੀਓ ਬਣਾ ਸਕਦੇ ਹੋ। ਉਸ ਦੇ ਵੀ ਪੈਸੇ ਨੇ, ਟਿਕਟ ਹੋਏਗੀ ਇੱਕ। ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਦਾ ਜਿਹੜਾ ਇਹ ਇੱਥੇ ਜਿਹੜਾ ਮੇਲਾ ਲੱਗਿਆ ਹੋਇਆ ਮੋਹਾਲੀ ਫੇਅਰ। ਤਾਂ ਟੈਟੂਸ ਵੀ ਬਣਾਉਂਦੇ ਨੇ, ਬੁੱਕ ਸ਼ਾਪ ਹੈ ਇੱਥੇ, ਹੋਰ ਬਹੁਤ ਚੀਜ਼ਾਂ ਨੇ। ਆਓਗੇ ਤਾਂ ਤੁਹਾਨੂੰ ਘੁੰਮ ਕੇ ਪਤਾ ਲੱਗੇਗਾ। ਪਰ ਜੇਕਰ ਗੱਲ ਕਰੀ ਜਾਵੇ, ਬਹੁਤ ਹੀ ਕੋਈ ਖਾਸ ਰਕਬੇ ਦੇ ਵਿੱਚ ਨਹੀਂ ਹੈਗਾ, ਬਹੁਤਾ ਵੱਡਾ ਨਹੀਂ ਹੈ, ਥੋੜ੍ਹੀ ਘੱਟ ਜਗ੍ਹਾ ਦੇ ਵਿੱਚ ਹੀ ਹੈ, ਪਰ ਹੈਗੀਆਂ ਚੀਜ਼ਾਂ ਕਾਫੀ ਨੇ ਘੁੰਮਣ ਵਾਸਤੇ। ਮਤਲਬ ਦੇਖ ਸਕਦੇ ਹੋ ਤੁਸੀਂ ਉੱਧਰ ਬੱਚੇ ਕਿਸ ਤਰੀਕੇ ਦੇ ਨਾਲ ਜਿਹੜਾ ਆਪਣਾ ਫਨ ਹੈ ਕਰ ਰਹੇ ਨੇ। ਤਾਂ ਇੱਧਰ ਵੀ ਹੋਰ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਚੀਜ਼ਾਂ ਕਿਹੜੀਆਂ ਕਿਹੜੀਆਂ ਨੇ। ਹੁਣ ਅਸੀਂ ਹੋਰ ਵੀ ਜਿਹੜੀ ਬੁੱਕ ਸ਼ਾਪਸ ਵਗੈਰਾ ਹੋਰ ਕਾਫੀ ਕੁਛ ਹੈ ਇਸ ਮੇਲੇ ਦੇ ਵਿੱਚ। ਜੇਕਰ ਗੱਲ ਕਰੀ ਜਾਵੇ ਲੱਗਿਆ ਕਿੱਥੇ ਹੋਇਆ, ਇਹ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ। ਇਹ ਗੁਰਦੁਆਰਾ ਬਿਲਕੁਲ ਅੰਬ ਸਾਹਿਬ ਦੇ ਕੋਲ ਲੱਗਿਆ ਹੋਇਆ। ਇਹ ਹੁਣ ਅਸੀਂ ਬਾਹਰ ਲੈ ਕੇ ਚੱਲਦੇ ਹਾਂ, ਤੁਹਾਨੂੰ ਬਾਹਰ ਤੋਂ ਵੀ ਦਿਖਾਉਂਦੇ ਹਾਂ। ਗੁਰਦੁਆਰਾ ਅੰਬ ਸਾਹਿਬ ਦੇ ਬਿਲਕੁਲ ਸਾਹਮਣੇ ਹੈ ਮੋਹਾਲੀ, ਮਟੌਰ ਕੁੰਬੜਾ ਰੋਡ ਤੇ ਇਹ ਜਿਹੜਾ ਲੱਗਿਆ ਹੋਇਆ ਫੇਅਰ ਮੇਲਾ, ਦੇਖ ਸਕਦੇ ਹੋ ਤੁਸੀਂ। ਮੋਹਾਲੀ ਫੇਅਰ ਇਸ ਦਾ ਨਾਮ ਹੈ। ਇਹ 6 ਮਾਰਚ ਤੋਂ 6 ਅਪ੍ਰੈਲ ਤੱਕ ਹੈ, ਮਤਲਬ ਹਜੇ ਹੈਗੇ ਨੇ ਇਸ ਦੇ ਕਾਫੀ ਦਿਨ। ਤਾਂ ਤੁਸੀਂ ਆ ਕੇ ਇੱਥੇ ਜਿਹੜਾ ਘੁੰਮ ਫਿਰ ਸਕਦੇ ਹੋ, ਚਿਲ ਕਰ ਸਕਦੇ ਹੋ, ਮੇਲੇ ਨੂੰ ਦੇਖ ਸਕਦੇ ਹੋ। ਮੋਹਾਲੀ ਫੇਅਰ ਮੇਲਾ।